ਇਹ ਥਰੂ ਆਊਟ ਇੰਡੀਆ 600 ਜਗ੍ਹਾ ਦੇ ਉੱਤੇ ਇਹ ਵਨਨੈਸ ਵਨ ਦਾ ਉਤਸਵ ਮਨਾਇਆ ਜਾ ਰਿਹਾ ਹੈ। ਛੋਟੇ ਛੋਟੇ ਪਲਾਂਟਸ ਲਗਾਏ ਜਾਂਦੇ ਨੇ, ਜੋ ਕਿ ਸਮਾਂ ਪਾ ਕੇ ਇੱਕ ਜੰਗਲ ਦਾ ਰੂਪ ਧਾਰਨ ਕਰ ਜਾਂਦੇ ਆ। ਤਾਂ ਹੀ ਇਹਦਾ ਨਾਮ ਰੱਖਿਆ ਵਨਨੈਸ ਵਨ। ਮੰਡਲ ਦੇ ਹੀ ਪਲਾਟ ਦੇ ਵਿੱਚ 150 ਤੋਂ ਵੱਧ ਪੌਦੇ ਜਿਹੜੇ ਹਨ, ਉਹ ਲਗਾਏ ਹਨ। ਸਾਡੇ ਕੋਲ ਬਰਡਸ ਨੇ, ਪੰਛੀ ਨੇ, ਜਿਹਨਾਂ ਦੇ ਜੰਗਲਾਂ ਦੀ ਘਾਟ ਦੇ ਕਾਰਨ ਰਹਿਣ ਦੀ ਥਾਂ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਉਹ ਮੁੜ ਕੇ ਆ ਕੇ ਉਹਨਾਂ ਦੀ ਰੌਣਕ ਜਿਹੜੀ ਹੈ ਉਹ ਵਾਪਸ ਪਰਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਕਿ ਅਸੀਂ ਰੁੱਖ ਵੱਧ ਤੋਂ ਵੱਧ ਲਾਉਂਦੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਸਿਰਫ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਵਾਸਤੇ ਹੀ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਜਿਹੜੀ ਕਿ ਗੱਲ ਕਹੀ ਜਾਂਦੀ ਹੈ, ਪਰ ਨਹੀਂ, ਤੁਹਾਨੂੰ ਅਸੀਂ ਅੱਜ ਦੱਸਣ ਜਾ ਰਹੇ ਹਾਂ ਕਿ ਸੰਤ ਨਿਰੰਕਾਰੀ ਮਿਸ਼ਨ ਦੇ ਦੁਆਰਾ 1S1 ਪਰਿਯੋਜਨਾ ਦੇ ਤਹਿਤ ਜੋ ਕਿ ਇਸ ਦਾ ਪੰਜਵਾਂ ਪੜਾਅ ਸੀ, ਇਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਿਰਫ ਦਰਖਤ ਲਗਾਉਣ ਦੇ ਨਾਲ ਇਹ ਜ਼ਰੂਰੀ ਨਹੀਂ ਕਿ ਸਿਰਫ ਅਸੀਂ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਵਾਸਤੇ ਦਰਖਤ ਲਗਾਉਂਦੇ ਹਾਂ, ਬਲਕਿ ਇਸ ਦਾ ਹੋਰ ਵੀ ਬਹੁਤ ਫਾਇਦਾ ਹੁੰਦਾ। ਕਿਵੇਂ? ਜਿਵੇਂ ਪੰਛੀ ਹੋ ਗਏ, ਉਹ ਵੀ ਜਿਹੜਾ ਕਿ ਇਹਨਾਂ ਦਰਖਤਾਂ ਦੇ ਉੱਤੇ ਆਲ੍ਹਣੇ ਬਣਾਉਂਦੇ ਨੇ। ਤਾਂ ਦੱਸ ਦਈਏ ਕਿ ਹੁਣ ਤੱਕ ਸੰਤ ਨਿਰੰਕਾਰੀ ਇਸ ਮਿਸ਼ਨ ਦੇ ਦੁਆਰਾ ਅਨੇਕਾਂ ਬੂਟੇ ਜਿਹੜੇ ਕਿ ਲਗਾ ਦਿੱਤੇ ਗਏ ਨੇ। ਹਰਾ ਭਰਾ ਜਿਹੜਾ ਕਿ ਪੰਜਾਬ ਨੂੰ ਬਣਾਉਣ ਦੀ ਜਿਹੜੀ ਕਿ ਪੂਰੀਆਂ ਕੋਸ਼ਿਸ਼ਾਂ ਦੇ ਤਹਿਤ ਜਿਹੜਾ ਕਿ ਇਹਨਾਂ ਦੇ ਵੱਲੋਂ ਲਗਾਤਾਰ ਕਾਰਜ ਜਿਹੜਾ ਕਿ ਕੀਤਾ ਜਾ ਰਿਹਾ। 2021 ਦੇ ਵਿੱਚ ਇਸ ਮਿਸ਼ਨ ਨੂੰ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਤਹਿਤ ਹੁਣ ਤੱਕ ਜਿਹੜੇ ਕਿ ਅਨੇਕਾਂ ਬੂਟੇ ਵੱਖ-ਵੱਖ ਥਾਵਾਂ ਦੇ ਉੱਤੇ ਲਗਾਏ ਜਾ ਚੁੱਕੇ ਨੇ ਤੇ ਅੱਜ ਉਹ ਬੂਟੇ ਹਰੇ ਭਰੇ ਹੋ ਚੁੱਕੇ ਨੇ, ਜਿਸ ਦੇ ਕਿ ਅਨੇਕਾਂ ਫਾਇਦੇ ਨੇ। ਸਿਰਫ ਵਾਤਾਵਰਨ ਸ਼ੁੱਧ ਨਹੀਂ, ਬਲਕਿ ਪੰਛੀਆਂ ਨੂੰ ਵੀ ਰਹਿਣ ਦੇ ਵਾਸਤੇ ਜਿਹੜਾ ਕਿ ਇੱਕ ਸਹਾਰਾ ਮਿਲਦਾ ਹੈ ਤੇ ਬਹੁਤ ਚੰਗਾ ਉਪਰਾਲਾ ਜਿਹੜਾ ਕਿ ਹਰ ਸਾਲ ਸੰਤ ਨਿਰੰਕਾਰੀ ਮਿਸ਼ਨ ਦੇ ਤਹਿਤ ਜਿਹੜਾ ਕਿ ਕੀਤਾ ਜਾਂਦਾ, ਜਿਸ ਦੇ ਵਿੱਚ ਜਿਹੜੇ ਕਿ ਹੋਰ ਜਿਹੜੇ ਆਗੂ ਨੇ ਜਾਂ ਫਿਰ ਹੋਰ ਜਿਹੜੇ ਕਿ ਇਸ ਨਾਲ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਜਿਹੜਾ ਕਿ ਇਸ ਮਿਸ਼ਨ ਦੇ ਵਿੱਚ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਜਿਹੜਾ ਕਿ ਕੰਮ ਕੀਤਾ ਜਾ ਰਿਹਾ। ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਦੱਸਦੇ ਹਾਂ ਕਿ ਹੁਣ ਤੱਕ ਕਿੰਨੇ ਬੂਟੇ ਲਗਾਏ ਜਾ ਚੁੱਕੇ ਨੇ ਅਤੇ ਕਿੱਥੇ-ਕਿੱਥੇ ਇਹਨਾਂ ਬੂਟਿਆਂ ਨੂੰ ਲਗਾਇਆ ਗਿਆ। ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਨਿਰੰਕਾਰੀ ਰਾਜਪਿਤਾ ਰਮਿਤ ਜੀ ਦੇ ਪਾਵਨ ਆਸ਼ੀਰਵਾਦ ਦੇ ਨਾਲ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੁਆਰਾ 1S1 ਪਰਿਯੋਜਨਾ ਦੇ ਪੰਜਵੇਂ ਪੜਾਅ ਦਾ ਆਯੋਜਨ ਦੇਸ਼ ਭਰ ਦੇ 600 ਤੋਂ ਵੱਧ ਥਾਵਾਂ ਤੇ ਪੂਰਨ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਸੰਪੰਨ ਹੋਇਆ।
ਇਹ ਵਨਨੈਸ ਵਣ ਅਭਿਆਨ ਕੇਵਲ ਹਰਿਆਲੀ ਫੈਲਾਉਣ ਦੀ ਪਹਿਲ ਹੀ ਨਹੀਂ, ਬਲਕਿ ਪ੍ਰਕਿਰਤੀ ਦੇ ਨਾਲ ਜੁੜਾਵ, ਮਾਨਵਤਾ ਪ੍ਰਤੀ ਬਣਦੇ ਫਰਜ਼ ਅਤੇ ਸਹਿ ਅਸਤਿਤਵ ਦੀ ਭਾਵਨਾ ਨੂੰ ਸੁਦ੍ਰਿੜ ਕਰਨ ਦਾ ਇੱਕ ਸਮਰਪਿਤ ਅੰਦੋਲਨ ਹੈ। ਲਗਾਏ ਗਏ ਪੌਦਿਆਂ ਦੀ ਦੇਖਭਾਲ ਅਤੇ ਉਹਨਾਂ ਨੂੰ ਇੱਕ ਸੰਘਣੇ ਤੇ ਭਰਪੂਰ ਵਣਾਂ ਦੇ ਵਿੱਚ ਬਦਲਣ ਦਾ ਇਹ ਇੱਕ ਠੋਸ ਕਦਮ ਹੈ, ਜਿਸ ਦੁਆਰਾ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਜੀਵਤ ਵਿਰਾਸਤ ਨਾਲ ਲਾਭਵੰਦ ਹੋ ਸਕਣਗੀਆਂ। ਸਾਲ 2021 ਦੇ ਵਿੱਚ ਆਰੰਭ ਹੋਇਆ ਇਹ ਅਭਿਆਨ ਹੁਣ ਹਰੇ ਭਰੇ ਦਰੱਖਤਾਂ ਦੇ ਵਿੱਚ ਬਦਲ ਚੁੱਕਿਆ, ਜੋ ਲਘੂ ਵਣਾਂ ਦਾ ਸਵਰੂਪ ਲੈ ਚੁੱਕਿਆ। ਇਹਨਾਂ ਵਣਾਂ ਦੇ ਵਿੱਚ ਪਰਿਵਾਸੀ ਪੰਛੀਆਂ ਦੀ ਵਾਪਸੀ ਅਤੇ ਜੈਵ ਵਿਵਿਧਤਾ ਦਾ ਪੁਨਰਸਥਾਨ ਇਹ ਪ੍ਰਮਾਣਿਤ ਕਰਦਾ ਹੈ ਕਿ ਇਹ ਇੱਕ ਯਤਨ ਕੇਵਲ ਵਾਤਾਵਰਣ ਦੀ ਰੱਖਿਆ ਹੀ ਨਹੀਂ, ਬਲਕਿ ਪ੍ਰਕਿਰਤੀ ਦੇ ਪੁਨਰਜੀਵਨ ਦਾ ਮਾਧਿਅਮ ਵੀ ਬਣ ਚੁੱਕਿਆ। ਭੈਣ ਗੋਬਿੰਦ ਓਬਰਾਏ, ਸੰਯੋਜਕ, ਸੰਤ ਨਿਰੰਕਾਰੀ ਮੰਡਲ ਬ੍ਰਾਂਚ ਪਟਿਆਲਾ ਦੇ ਵੱਲੋਂ ਇੱਥੇ ਇਕੱਤਰ ਹੋਏ ਨਿਰੰਕਾਰੀ ਸ਼ਰਧਾਲੂਆਂ ਅਤੇ ਸਥਾਨਕ ਕਲੋਨੀ ਦੇ ਕੁਝ ਨਿਵਾਸੀਆਂ ਦੀ ਮੌਜੂਦਗੀ ਦੇ ਵਿੱਚ ਬੂਟੇ ਲਗਾ ਕੇ ਇਸ ਅਭਿਆਨ ਦਾ ਉਦਘਾਟਨ ਕੀਤਾ ਗਿਆ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਇਹ ਜੋ ਵਨਨੈਸ ਵਨ ਦਾ ਉਪਰਾਲਾ, ਇਹ ਉਤਸਵ ਜੋ ਹੈ, ਇਹ ਥਰੂ ਆਊਟ ਇੰਡੀਆ 600 ਜਗ੍ਹਾ ਦੇ ਉੱਤੇ ਇਹ ਵਨਨੈਸ ਵਨ ਦਾ ਉਤਸਵ ਮਨਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਛੋਟੇ ਛੋਟੇ ਪਲਾਂਟਸ ਲਗਾਏ ਜਾਂਦੇ ਨੇ, ਜੋ ਕਿ ਸਮਾਂ ਪਾ ਕੇ ਇੱਕ ਜੰਗਲ ਦਾ ਰੂਪ ਧਾਰਨ ਕਰ ਜਾਂਦੇ ਹੈ। ਤਾਂ ਹੀ ਇਹਦਾ ਨਾਮ ਰੱਖਿਆ ਵਨਨੈਸ ਵਨ। ਔਰ ਇਹ ਜੋ ਮੁਹਿੰਮ ਹੈ, ਇਹ ਸਤਿਗੁਰੂ ਮਾਤਾ ਜੀ ਨੇ 1921 ਤੋਂ, 2021 ਤੋਂ ਇਹ ਚਾਲੂ ਕੀਤਾ ਗਿਆ। ਪੰਜਵਾਂ ਸਾਲ ਹੈ। ਪਟਿਆਲੇ ਦੇ ਵਿੱਚ ਵੀ ਅਸੀਂ ਪੰਜਵੀਂ ਵਾਰੀ ਇਹ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਵੀ ਇਹ ਜੋ ਸੱਤ ਨਿਰੰਕਾਰੀ ਮੰਡਲ ਦੇ ਸੇਵਾ ਦਲ ਹਨ, ਇਹਨਾਂ ਨੇ ਰਲ ਮਿਲ ਕੇ ਫਰੈਂਡਸ ਕਾਲੋਨੀ ਦੇ ਮੰਡਲ ਦੇ ਹੀ ਪਲਾਟ ਦੇ ਵਿੱਚ 150 ਤੋਂ ਵੱਧ ਪੌਦੇ ਜਿਹੜੇ ਹਨ, ਉਹ ਲਗਾਏ ਹਨ। ਔਰ ਇਹ ਜੋ ਇਹਦਾ ਮਕਸਦ ਮੇਨ ਜੋ ਹੈ, ਇੱਕ ਤਾਂ ਹਰਿਆਲੀ ਵਿੱਚ ਵਾਧਾ, ਤਾਂ ਕਿ ਇਹ ਹਰਿਆਲੀ ਵਿੱਚ ਵਾਧਾ ਹੋ ਜਾਏ ਅਤੇ ਨਾਲ ਹੀ ਜੋ ਕੁਦਰਤ ਦਾ ਇਹ ਜੋ ਸੰਤੁਲਨ ਹੈ, ਇਹ ਬਣਿਆ ਰਹੇ।
ਜਿੱਥੇ ਪ੍ਰਦੂਸ਼ਣ ਜਿਹੜਾ ਹੈ, ਇਹ ਪ੍ਰਦੂਸ਼ਣ ਵੀ ਖਤਮ ਹੋਵੇ ਔਰ ਜਿਹੜੇ ਸਾਡੇ ਕੋਲ ਬਰਡਸ ਨੇ, ਪੰਛੀ ਨੇ, ਜਿਹਨਾਂ ਦੇ ਜੰਗਲਾਂ ਦੀ ਘਾਟ ਦੇ ਕਾਰਨ ਰਹਿਣ ਦੀ ਥਾਂ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ, ਉਹ ਮੁੜ ਕੇ ਆ ਕੇ ਉਹਨਾਂ ਦੀ ਰੌਣਕ ਜਿਹੜੀ ਹੈ ਉਹ ਵਾਪਸ ਪਰਤੇ। ਇਸ ਕਰਕੇ ਇਹ ਉਪਰਾਲਾ ਕੀਤਾ ਗਿਆ ਹੈ। ਬੜਾ ਸੁੰਦਰ ਉਪਰਾਲਾ ਹੈ ਔਰ ਸਾਡੇ ਪਟਿਆਲੇ ਦੇ ਜਵਾਨ ਇਹਦੇ ਵਿੱਚ ਭਾਗ ਲੈ ਰਹੇ ਹਨ। ਇਹ ਮੰਡਲ ਦਾ ਹੀ ਪਲੋਟ ਹੈ ਔਰ ਇੱਕ ਅੱਛਾ ਦ੍ਰਿਸ਼ ਜੋ ਹੈ ਦੇਖਣ ਵਾਲਾ ਹੈ। ਦਾਤਾਰ ਕਿਰਪਾ ਕਰੇ ਕਿ ਅਸੀਂ ਸਤਿਗੁਰੂ ਦੇ ਹੁਕਮ ਨੂੰ ਮੰਨ ਸਕੀਏ।
ਅੱਜ ਦੇ ਦਿਨ 17 ਅਗਸਤ ਨੂੰ Sant Nirankari Charitable Foundation, part of Sant Nirankari Mission Mandal, ਇੱਕ ਬਹੁਤ ਹੀ ਵੱਡਾ ਐਸਾ ਪ੍ਰਯਤਨ ਕੀਤਾ ਜਾ ਰਿਹਾ ਹੈ। ਤਕਰੀਬਨ ਹਿੰਦੁਸਤਾਨ ਦੀਆਂ 600 ਬ੍ਰਾਂਚਸ ਦੇ ਵਿੱਚ ਇਹ ਬ੍ਰਿਕਸ਼ ਲਗਾਉਣ ਦਾ ਜੋ ਮੁਹਿੰਮ ਹੈ, ਉਸ ਮੁਹਿੰਮ ਦੇ ਤਹਿਤ ਇਹ ਬ੍ਰਿਕਸ਼ ਲਗਾਏ ਜਾ ਰਹੇ ਹਨ। ਸੰਤ ਨਿਰੰਕਾਰੀ ਮਿਸ਼ਨ ਜਿੱਥੇ ਸੋਸ਼ਲ ਐਕਟੀਵਿਟੀਜ਼ ਔਰ empowerment of women, humanity, downtrodden, so many social activities are going on, hospitals, colleges, schools, then ਸਿਖਲਾਈ ਕੇਂਦਰ, ਕਈ ਜਗ੍ਹਾ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਐਸੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਵਿੱਚ ਉਹਨਾਂ ਬੱਚਿਆਂ ਦਾ ਸਪਿਰਚੁਅਲ ਵਿਕਾਸ ਵੀ ਹੋਵੇ ਔਰ ਜੋ ਸੰਸਾਰ ਦੇ ਵਿੱਚ ਐਜੂਕੇਸ਼ਨ ਚਾਹੀਦੀ ਹੈ, ਉਸ ਦੇ ਵਿਕਾਸ ਵਾਸਤੇ ਵੀ ਸਾਡਾ ਸੰਤ ਨਿਰੰਕਾਰੀ ਮਿਸ਼ਨ ਬਹੁਤ ਪ੍ਰਯਤਨਸ਼ੀਲ ਹੈ। It is a great honor for the Nirankari Mission that few years back 1 lakh saplings of the trees, they were planted near Vasant Kunj forest, and it is a Guinness Book of Record, it is recorded there, because we can remove the pollution which is going all around. That's why all these weathers, the rain is very heavy, the heat, and when the summer season, it is unbearable. Even the cold season is coming, that may also be very severe. This is all due to the pollution in the environment. So we are just making these steps as per the direction of our Satguru Mata Sudiksha Ji Maharaj, and we are going ahead for making this world a wonderful place where everybody can have ਜਿਸ ਨੂੰ ਅਸੀਂ ਕਹਿੰਦੇ ਹਾਂ ਸੁੱਖ ਦੀ ਸਾਹ ਲੈ ਸਕੇ। ਆਉਣ ਵਾਲੀਆਂ ਜਨਰੇਸ਼ਨਾਂ ਨੂੰ ਅਸੀਂ ਇੱਕ ਐਸੀ ਵਿਰਾਸਤ ਦੇ ਕੇ ਜਾਈਏ ਕਿ ਉਹ ਵੀ ਇਸ ਸਵਰਗ ਵਰਗੀ ਧਰਤੀ ਨੂੰ ਜ਼ਿੰਦਗੀ ਦਾ ਆਨੰਦ ਮਾਣ ਸਕਣ। ਇਹ ਮਿਸ਼ਨ ਦਾ ਇੱਕ ਐਸਾ ਟੀਚਾ ਹੈ। ਇਸੇ ਮੌਕੇ ਤੇ ਅੱਜ ਅਸੀਂ ਸਾਰੇ ਇਕੱਤਰ ਹੋ ਕੇ ਪਟਿਆਲਾ ਬ੍ਰਾਂਚ ਵੱਲੋਂ ਇਸ ਪਲਾਟ ਦੇ ਵਿੱਚ ਇਹ ਬਹੁਤ ਉਪਰਾਲਾ ਕੀਤਾ ਗਿਆ ਹੈ, ਪੌਦੇ ਲਗਾਏ ਗਏ ਹਨ। ਅੱਜ ਦੀ ਇਸ ਸਾਰੀ ਮੁਹਿੰਮ ਦੀ ਅਗਵਾਈ ਸਾਡੇ ਸੰਯੋਜਕ ਭੈਣ ਗੋਬਿੰਦ ਕੌਰ ਜੀ ਓਬਰਾਏ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਅੱਜ ਦਾ ਫੰਕਸ਼ਨ ਕੀਤਾ ਗਿਆ ਹੈ।
ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੇ ਇਸ ਅਭਿਆਨ ਦੇ ਤਹਿਤ ਸੰਤ ਨਿਰੰਕਾਰੀ ਮੰਡਲ ਦੀ ਪਟਿਆਲਾ ਬ੍ਰਾਂਚ ਵੱਲੋਂ ਸਥਾਨਕ ਨਵੇਂ ਬਣੇ ਬੱਸ ਅੱਡੇ ਦੇ ਨਜ਼ਦੀਕ ਫਰੈਂਡਸ ਕਲੋਨੀ ਦੇ ਵਿੱਚ ਇੱਕ ਨਿਰੰਕਾਰੀ ਸ਼ਰਧਾਲੂ ਪਰਿਵਾਰ ਦੇ ਵੱਲੋਂ ਸੰਤ ਨਿਰੰਕਾਰੀ ਮੰਡਲ ਨੂੰ ਸੇਵਾ ਦੇ ਰੂਪ ਦੇ ਵਿੱਚ ਭੇਟਾ ਕੀਤੇ ਗਏ ਇੱਕ ਵੱਡੇ ਪਲਾਟ ਦੇ ਵਿੱਚ ਲਗਭਗ 150 ਦੇ ਕਰੀਬ ਵੱਖ-ਵੱਖ ਕਿਸਮਾਂ ਦੇ ਬੂਟੇ ਲਗਾਏ ਗਏ।
400 ਗਜ਼ ਦਾ ਪਲਾਟ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਗੋਬਿੰਦ ਭੈਣ ਜੀ ਦੇ ਹੱਲਾਸ਼ੇਰੀ ਨਾਲ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬੜੀ ਖੁਸ਼ ਹਾਂ ਤੇ ਸ਼ੁਕਰਗੁਜ਼ਾਰ ਹਾਂ, ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਅਤੇ ਗੋਬਿੰਦ ਭੈਣ ਜੀ ਨੇ ਐਜੂਕੇਸ਼ਨ ਡਿਪਾਰਟਮੈਂਟ 'ਚ ਓਲਡ ਪੁਲਿਸ ਲਾਈਨ ਤਕਰੀਬਨ 15 ਸਾਲ ਕੰਮ ਇਕੱਠੇ ਕੀਤਾ। ਬੜੀ ਨਾਈਸ ਲੇਡੀ ਹੈ। ਇਹਨਾਂ ਦੀ ਹੱਲਾਸ਼ੇਰੀ ਨਾਲ ਮੈਂ ਨਿਰੰਕਾਰੀ ਮਿਸ਼ਨ ਵਿੱਚ ਆਈ। ਪਿਤਾ ਜੀ ਨੇ ਗਿਆਨ ਦਿੱਤਾ ਸੀ ਮੈਨੂੰ, ਮੈਂ ਕਦੇ ਨਹੀਂ ਭੁੱਲ ਸਕਦੀ। ਸ਼ੁਕਰੀਆ ਬਹੁਤ ਬਹੁਤ।
ਇਸ ਮੌਕੇ ਸੇਵਾ ਦਲ ਦੇ ਸੰਚਾਲਕ, ਸ਼ਿਕਸ਼ਕ ਅਤੇ ਸੇਵਾ ਦਲ ਦੇ ਭੈਣਾਂ ਅਤੇ ਭਰਾਵਾਂ ਤੋਂ ਇਲਾਵਾ ਸਥਾਨਕ ਕਲੋਨੀ ਦੇ ਕੁਝ ਲੋਕ ਵੀ ਮੌਜੂਦ ਸਨ। ਉਹਨਾਂ ਲੋਕਾਂ ਵੱਲੋਂ ਸੰਤ ਨਿਰੰਕਾਰੀ ਮਿਸ਼ਨ ਦੁਆਰਾ ਮਾਨਵਤਾ ਹਿੱਤ ਕੀਤੇ ਜਾ ਰਹੇ ਇਸ ਯਤਨ ਦੀ ਭਰਪੂਰ ਸ਼ਲਾਘਾ ਕੀਤੀ ਗਈ ਹੈ।
ਹਾਂਜੀ, ਸੰਤ ਨਿਰੰਕਾਰੀ ਮੰਡਲ ਬ੍ਰਾਂਚ ਪਟਿਆਲਾ, ਇੱਥੇ ਦੇ ਯੂਨਿਟ ਦਾ ਦਾਸ ਸੰਚਾਲਕ ਹੈ ਸਾਡੇ ਨਾਲ ਹੀ ਮੇਰੇ ਰਜੀਵ ਸੁਖੇਜਾ ਜੀ, ਸ਼ਿਕਸ਼ਕ ਹਨ, ਸਾਰੇ ਹੀ ਇਹ ਫੀਲਡ ਦੀ ਸੇਵਾ ਕਰ ਰਹੇ ਹਨ। ਸਨਮਾਨਯੋਗ ਗੋਬਿੰਦ ਭੈਣ ਜੀ ਜੋ ਸਾਡੇ ਸੰਯੋਜਕ ਹਨ, ਉਹਨਾਂ ਦੀ ਅਗਵਾਈ ਹੇਠ ਇਹ ਪੂਰਾ ਜੋ ਪਲਾਟ ਸਜਾਇਆ ਗਿਆ, ਤਿਆਰ ਕੀਤਾ ਗਿਆ। ਇਹਦੀ ਅੱਗੇ ਵੀ ਇਕੱਲਾ ਬੂਟੇ ਲਗਾਉਣ ਦੀ ਗੱਲ ਨਹੀਂ, ਅੱਗੇ ਵੀ ਲੰਮੇ ਸਮੇਂ ਤੱਕ ਇਹਨੂੰ ਕੇਅਰ ਕਰਨ ਵਾਸਤੇ ਸਾਰੀ ਟੀਮ ਸਾਡੀ ਲੱਗੀ ਹੋਈ ਹੈ। ਇੱਥੇ ਹੀ ਬਸ ਨਹੀਂ, ਬਲਕਿ ਅਸੀਂ BDO ਬਲਾਕ ਸਨੌਰ ਹੈ, ਬਠੋਈ ਹੈ, ਫਤਿਹਪੁਰ ਰਾਜਪੂਤਾਂ ਹੈ, ਬਹੁਤ ਇਸ ਤਰ੍ਹਾਂ ਲਗਾਤਾਰ ਹੀ ਇਹ ਸਾਡਾ ਮਿਸ਼ਨ ਲੱਗਿਆ ਰਹਿੰਦਾ ਹੈ ਤਾਂ ਕਿ ਦੁਨੀਆ ਸੁੱਖ ਦਾ ਸਾਹ ਲਵੇ, ਜੋ ਨੇਚਰ ਹੈ ਉਸ ਨੂੰ ਬਚਾਉਣ ਵਾਸਤੇ ਅਸੀਂ ਅੱਗੇ ਵਧੀਏ। ਇਹੀ ਮਿਸ਼ਨ ਦਾ ਸੰਦੇਸ਼ ਹੈ। ਭਾਈਚਾਰਾ ਕਾਇਮ ਹੋਵੇ, ਪਿਆਰ ਕਾਇਮ ਹੋਵੇ, ਇਹੀ ਅਸੀਂ ਅਰਦਾਸ ਕਰ ਰਹੇ ਹਾਂ।
ਪਟਿਆਲਾ ਬ੍ਰਾਂਚ ਵੱਲੋਂ ਇਸ ਤੋਂ ਪਹਿਲਾਂ ਚਾਰ ਪੜਾਵਾਂ ਦੇ ਵਿੱਚ ਕ੍ਰਮਵਾਰ ਜਵਾਹਰ ਲਾਲ ਨਹਿਰੂ ਨਵੋਦਿਆ ਸਕੂਲ ਫਤਿਹਪੁਰ ਰਾਜਪੂਤਾਂ, ਸਰਕਾਰੀ ਮਿਡਲ ਸਕੂਲ ਬਠੋਈ ਕਲਾਂ, ਬਲਾਕ ਡਿਵੈਲਪਮੈਂਟ ਅਤੇ ਪੰਚਾਇਤ ਅਫਸਰ ਬਲਾਕ ਸਨੌਰ ਐਂਡ ਪਟਿਆਲਾ ਤੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਪਟਿਆਲਾ ਦੇ ਸਪੋਰਟਸ ਕੰਪਲੈਕਸ ਵਿਖੇ ਦਰੱਖਤਾਂ ਦਾ ਝੁੰਡ ਲਗਾਇਆ ਜਾ ਚੁੱਕਿਆ ਅਤੇ ਹੁਣ ਪੰਜਵਾਂ ਪੜਾਅ ਸੀ। ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਬਕਾਇਦਾ ਸੇਵਾ ਦਲ ਦੇ ਮੈਂਬਰਾਂ ਦੀ ਇੱਕ ਟੀਮ ਦੇ ਵੱਲੋਂ ਪਹਿਲਾਂ ਤੋਂ ਹੀ ਕੀਤੀ ਜਾ ਰਹੀ ਹੈ ਅਤੇ ਅੱਗੋਂ ਵੀ ਕੀਤੀ ਜਾਵੇਗੀ। ਸਤਿਗੁਰ ਦੀ ਛਾਇਆ ਦੇ ਵਿੱਚ ਵਨਨੈਸ ਵਨ ਦੀ ਇਹ ਪਰਿਯੋਜਨਾ ਸੇਵਾ, ਸਮਰਪਣ ਅਤੇ ਪ੍ਰਕਿਰਤੀ ਪ੍ਰਤੀ ਪ੍ਰੇਮ ਨੂੰ ਇੱਕ ਅਧਿਆਤਮਕ ਅਨੁਭਵ ਦੇ ਵਿੱਚ ਪਰਿਵਰਤਿਤ ਕਰ ਦਿੰਦੀ ਹੈ। ਨਿਰੰਸਦੇਹ ਇਹ ਅਭਿਆਨ ਇੱਕ ਸਪਸ਼ਟ ਸੰਦੇਸ਼ ਦਿੰਦਾ ਹੈ ਕਿ ਦਰਖਤ ਲਗਾਉਣਾ ਕੇਵਲ ਇੱਕ ਕਾਰਜ ਹੀ ਨਹੀਂ, ਸਗੋਂ ਇੱਕ ਸੰਸਕਾਰ ਹੈ। ਸੇਵਾ ਕਰਨਾ ਕੇਵਲ ਕਰਤੱਵ ਨਹੀਂ, ਇੱਕ ਸਾਧਨਾ ਹੈ, ਜਿਸ ਨੂੰ ਨਿਰੰਕਾਰੀ ਮਿਸ਼ਨ ਬਾਖੂਬੀ ਨਿਭਾ ਰਿਹਾ ਹੈ। ਸੋ ਦੱਸ ਦਈਏ ਕਿ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੇ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ। ਇਸ ਦੇ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ ਅਤੇ ਵੱਧ ਤੋਂ ਵੱਧ ਜਿਹੜੇ ਕਿ ਦਰਖਤ ਉਹ ਲਗਾਏ ਜਾਂਦੇ ਨੇ। ਇਸ ਯੋਜਨਾ ਨੂੰ ਸ਼ੁਰੂ ਕੀਤੇ ਨੂੰ ਪੂਰੇ 5 ਸਾਲ ਹੋ ਗਏ ਨੇ। ਹਰ ਸਾਲ ਇਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਬੂਟੇ ਲਗਾਏ ਜਾਂਦੇ ਨੇ ਤਾਂ ਕਿ ਜਿਹੜਾ ਕਿ ਚਾਰੇ ਪਾਸੇ ਹਰਾ ਭਰਾ ਜਿਹੜਾ ਕਿ ਵਾਤਾਵਰਨ ਉਹ ਸਾਨੂੰ ਮਿਲੇ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਦਾ ਫਾਇਦਾ ਜਿਹੜੇ ਕਿ ਲੈਣਗੀਆਂ। ਪਟਿਆਲਾ ਤੋਂ ਵਿਕਰਮ ਸਾਗਰ ਦੀ ਰਿਪੋਰਟ, Azad Soch.